ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਅੱਠਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ।
ਪ੍ਰਸ਼ਨ ਪੈਂਤੀ, ਇੱਕ ਚੱਕਰ ਖਿੱਚਣਾ ਜੋ ਗਿਆਤ ਬਿੰਦੂਆਂ C ਅਤੇ D ਵਿੱਚੋਂ ਲੰਘੇ ਅਤੇ ਇੱਕ ਰੇਖਾ A B ਨੂੰ ਸਪਰਸ਼ ਕਰੇ, ਜਦਕਿ ਬਿੰਦੂ ਰੇਖਾ ਦੇ ਅਸਮਾਨੰਤਰ ਹੋਣ। ਇਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਰੇਖਾ A B ਲੈ ਲਾਂਗੇ। ਫਿਰ ਆਪਾਂ ਦੋ ਬਿੰਦੂ C D ਲੈ ਲਾਂਗੇ। ਕਿਤੇ ਵੀ। ਫਿਰ ਆਪਾਂ C ਤੇ D ਨੂੰ ਮਿਲਾ ਕੇ A B ਵੱਲ ਵਧਾਵਾਂਗੇ। ਪਹਿਲਾਂ ਆਪਾਂ A B ਰੇਖਾ ਨੂੰ ਵਧਾ ਦਾਂਗੇ। ਫਿਰ C ਤੇ D ਨੂੰ ਮਿਲਾ ਕੇ ਇੱਧਰ ਨੂੰ ਵਧਾ ਲਾਂਗੇ। ਇਹਨੂੰ ਕਾਫੀ ਪਿੱਛੋਂ ਵਧਾ ਕੇ ਲੈ ਕੇ ਆਵਾਂਗੇ। ਜਿੱਥੇ ਦੋਨੇ ਰੇਖਾਵਾਂ ਕੱਟਦੀਆਂ ਨੇ ਉਸ ਜਗ੍ਹਾ ਤੇ ਆਪਾਂ ਬਿੰਦੂ F mark ਕਰ ਦਾਂਗੇ। ਫਿਰ ਆਪਾਂ C ਤੇ D ਬਿੰਦੂ ਦਾ ਅੱਧ ਕਰਾਂਗੇ। C ਅਤੇ D ਦਾ ਅੱਧ, ਅੱਧ ਤੋਂ ਵੱਧ ਪ੍ਰਕਾਰ ਖੋਲ ਕੇ ਚਾਪ ਲਗਾ ਦਾਂਗੇ। ਫਿਰ ਆਪਾਂ ਜਿਹੜਾ ਇਹ ਅੱਧ ਆ, ਆਹ ਵਾਲਾ ਅੱਧ ਆ, ਇਸ ਨੂੰ E mark ਕਰ ਦਾਂਗੇ ਤੇ E ਤੋਂ F ਜਿੰਨੀ ਪ੍ਰਕਾਰ ਖੋਲਾਂਗੇ। E ਤੋਂ ਰੱਖ ਕੇ F ਜਿੰਨੀ ਪ੍ਰਕਾਰ ਖੋਲਾਂਗੇ। ਤੇ ਇੱਕ ਅਰਧ ਚੱਕਰ ਲਗਾਵਾਂਗੇ। ਫਿਰ ਆਪਾਂ ਜਿਹੜਾ ਬਿੰਦੂ C ਆ ਇਹਦੇ ਤੇ ਇੱਕ ਲੰਬ ਖਿੱਚਾਂਗੇ। ਜਿੰਨੀ ਵੀ ਪ੍ਰਕਾਰ ਖੋਲ ਕੇ ਨੱਬੇ ਡਿਗਰੀ ਦਾ ਕੋਣ ਬਣਾਵਾਂਗੇ।
ਇਸ ਲੰਬ ਨੂੰ ਆਪਾਂ ਅੱਗੇ ਵਧਾ ਕੇ ਜਿਹੜਾ ਅਰਧ ਚੱਕਰ ਆ ਉਹਦੇ ਨਾਲ ਮੈਚ ਕਰਾ ਦਾਂਗੇ। ਇਹ ਜਿੱਥੇ ਅਰਧ ਚੱਕਰ ਨੂੰ ਮੈਚ ਕਰਦੀ ਆ ਉਸ ਜਗ੍ਹਾ ਦੇ ਉੱਤੇ ਆਪਾਂ ਬਿੰਦੂ P ਲੈ ਲਾਂਗੇ। ਦੋਸਤੋ, ਜਿਵੇਂ ਕਿ ਮੇਰਾ ਬਿੰਦੂ P ਬਿਲਕੁਲ ਰੇਖਾ ਦੇ ਕੋਲ ਆ ਗਿਆ, ਕਿਤਾਬ ਦੇ ਵਿੱਚ ਜਿਹੜਾ ਬਿੰਦੂ P ਆ ਉਹ ਰੇਖਾ ਤੋਂ ਦੂਰ ਆ। ਇਹਨਾਂ ਪੁਆਇੰਟਾਂ ਦੇ ਹਿਸਾਬ ਨਾਲ, ਕਿਉਂਕਿ ਮੈਂ ਪੁਆਇੰਟ ਰੈਂਡਮਲੀ ਲਾਏ ਨੇ, ਹੋ ਸਕਦਾ ਤੁਹਾਡਾ ਬਿੰਦੂ P ਕਿਤੇ ਹੋਰ ਚਲਿਆ ਜਾਵੇ, ਇੱਧਰ ਵੀ ਕਿਤੇ ਜਾ ਸਕਦਾ, ਉੱਧਰ ਵੀ ਕਿਤੇ ਜਾ ਸਕਦਾ। ਇਸ ਕਰਕੇ ਤੁਸੀਂ ਉਸ ਗੱਲ ਦਾ ਕੋਈ ਵੀ ਉਹਦੇ ਵਿੱਚ ਉਲਝਣਾ ਨਹੀਂ ਹੈਗਾ। ਬਿੰਦੂ P ਜਿੱਥੇ ਵੀ ਜਾਵੇ ਉਹਨੂੰ ਆਪਾਂ ਉੱਥੇ ਲੈ ਲੈਣਾ। ਫਿਰ ਅਸੀਂ ਸੀ P ਜਿੰਨੀ ਪ੍ਰਕਾਰ ਖੋਲ੍ਹਣੀ ਆ ਅਤੇ F ਤੇ ਰੱਖ ਕੇ ਇੱਧਰ ਨੂੰ ਚਾਪ ਲਗਾ ਦੇਣੀ ਆ, ਇੱਥੇ ਕੱਟ ਦੇਣਾ। ਜਿੱਥੇ ਕੱਟਦੀ ਆ ਉਸ ਬਿੰਦੂ ਦਾ ਨਾਮ ਅਸੀਂ L ਰੱਖ ਦੇਣਾ। ਫਿਰ ਅਸੀਂ L ਤੋਂ ਇੱਕ ਲੰਬ ਚੱਕਣਾ, ਮਤਲਬ ਨੱਬੇ ਡਿਗਰੀ ਦਾ ਕੋਣ ਬਣਾਉਣਾ। ਇਹਨਾਂ ਨੂੰ ਮਿਲਾ ਦੇਣਾ। ਜਿਹੜਾ ਸਾਡਾ ਲੰਬ ਆ ਤੇ ਜਿੱਥੇ ਅਰਧਕ ਆ, ਇਹ ਜਿੱਥੇ ਦੋਨੇ ਕੱਟਣਗੇ ਉਸ ਬਿੰਦੂ ਦਾ ਨਾਮ ਅਸੀਂ ਉਹ ਰੱਖ ਦੇਣਾ। ਇੱਥੇ ਮਿਲਦੇ ਨੇ ਆਹ ਵਾਲਾ ਅਰਧਕ ਤੇ ਆਹ ਵਾਲਾ ਲੰਬ ਇੱਥੇ ਮਿਲਣਗੇ, ਇਹਦਾ ਨਾਮ ਅਸੀਂ O ਰੱਖ ਦੇਣਾ। ਫਿਰ ਅਸੀਂ O ਤੋਂ L ਜਿੰਨੀ ਪ੍ਰਕਾਰ ਖੋਲ੍ਹਣੀ ਆ ਤੇ ਚੱਕਰ ਲਗਾ ਦੇਣਾ। ਇਹ ਜਿਹੜਾ ਚੱਕਰ ਆ ਜਿਹੜਾ ਸਾਡੇ ਦੋਨੇ ਬਿੰਦੂਆਂ ਚੋਂ ਵੀ ਲੰਘ ਜਾਊਗਾ ਤੇ ਜਿਹੜੀ ਸਾਡੀ ਰੇਖਾ ਨੂੰ ਵੀ ਸਪਰਸ਼ ਕਰੂਗਾ। ਜਿਹੜੀ ਸਾਡੀਆਂ ਬਾਕੀ ਕੰਸਟਰਕਸ਼ਨ ਲਾਈਨਸ ਨੇ, ਹੁਣ ਅਸੀਂ ਉਹਨਾਂ ਨੂੰ ਦਾਣੇਦਾਰ ਵੀ ਕਰ ਸਕਦੇ ਹਾਂ, ਜਿਵੇਂ ਕਿ ਸਾਡਾ ਅਰਧ ਚੱਕਰ ਸੀਗਾ।
ਸਾਡੇ ਲੰਬ ਸੀਗੇ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।